ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਨਾਨਕ ਨਾਮ ਨਿਰੰਜਨ ਜਾਣਿਆ, ਕੀਨੀ ਭਗਤ ਪ੍ਰੇਮ ਲਿਉ ਲਾਈ। ਤਾਤੇ ਅੰਗਦ ਅੰਗ ਸੰਗ ਭਏ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਅ ਕਛ ਕਹੀ ਨ ਜਾਈ। ਸੋਢੀ ਸਕਲ ਸ੍ਰਿਸ਼ਟ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬੜਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੇ ਸਿਫਤ ਖਸਮ ਦੀ, ਨੂਰ ਅਰਸ ਕੁਰਸ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਧ ਸੰਗਤ ਹੋਏ ਨਿਰਮਲਾ, ਕਟਿਐ ਜਮ ਕੀ ਫਾਸ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਵਾਨ, ਤਾਂ ਕਾਰਜ ਆਵੈ ਰਾਸ। ਬਹੁਤ ਬਹੁਤ ਵਖਾਣੀਐ ਊਚੋ ਊਚਾ ਥਾਉ। ਵਰਨਾ ਚਿਹਨਾ ਬਾਹਰਾ ਕੀਮਤ ਕਹਿ ਨਾ ਸਕਾਉ। ਨਾਨਕ ਕਉ ਪ੍ਰਭ ਮਿਆ ਕਰ ਸਚ ਦੇਵ ਹੋ ਆਪਣਾ ਨਾਉ। ਸਾਧ ਸੰਗਤ ਹੋਏ ਨਿਰਮਲਾ ਕਟਿਐ ਜਮ ਕੀ ਫਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸੁਭਾਗ ਸਮਾਂ ਮਿਲਿਆ ਹੈ ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜੀਵਨ ਸਫਲ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਇਹ ਮਨ ਤੂੰ ਸਾਰੀਆਂ ਚਤੁਰਾਈਆਂ ਛੱਡ, ਗੁਰੂ ਦੀ ਚਰਨੀ ਪਾ, ਗੁਰੂ ਦੀ ਸ਼ਰਨ ਪਿਆ, ਪ੍ਰਮਾਤਮਾ ਦਾ ਮਿਲਾਪ ਹੁੰਦਾ ਹੈ। ਸਿਰਫ ਉਸ ਪਰਮਾਤਮਾ ਦੀ ਸਹਾਇਤਾ ਦੀ ਆਸ ਬਣਾ ਜਿਸ ਦਾ ਸਭ ਜੀਵਾਂ ਨੂੰ ਭਰੋਸਾ ਹੈ। ਜਿਹੜੇ ਸਭ ਜੀਵ ਉਸ ਦਾਤੇ ਉਸ ਪਰਮਾਤਮਾ ਤੋਂ ਮੰਗ ਰਹੇ ਹਨ, ਤੂੰ ਵੀ ਗੁਰੂ ਦੇ ਪਿਆਰਿਆ ਸਾਰੀਆਂ ਚਤੁਰਾਈਆਂ ਛੱਡ, ਗੁਰੂ ਦੇ ਚਰਨੀ ਆ, ਗੁਰੂ ਦੀ ਸ਼ਰਨ ਵਿੱਚ ਪਿਆ ਹੀ ਪ੍ਰਮਾਤਮਾ ਦਾ ਮਿਲਾਪ ਹੁੰਦਾ ਹੈ। ਹੇ ਮੇਰੇ ਮਨ, ਆਨੰਦ ਨਾਲ ਦੇ ਆਤਮਿਕ ਅਡੋਲਤਾ ਨਾਲ ਪ੍ਰਮਾਤਮਾ ਦਾ ਨਾਮ ਸਿਮਰ। ਆਨੰਦ ਨਾਲ ਆਤਮਿਕ ਅਡੋਲਤਾ ਦੇ ਨਾਲ ਤੂੰ ਪ੍ਰਮਾਤਮਾ ਦਾ ਨਾਮ ਸਿਮਰਨਾ ਕਰ। ਗੁਰੂ ਦੇ ਪਿਆਰਿਆ, ਅੱਠੇ ਪਹਿਰ ਪਰਮਾਤਮਾ ਨੂੰ ਸਿਮਰਦਾ ਰਹਿ, ਸਦਾ ਗੋਬਿੰਦ ਪਰਮਾਤਮਾ ਦੇ ਗੀਤ ਗਾ। ਤੇ ਦੇ ਚਰਨਾਂ ਸ਼ਰਨ ਵਿੱਚ ਆਸ ਪਰਮਾਤਮਾ ਦੇ, ਉਸ ਪਰਮਾਤਮਾ ਦੇ ਸ਼ਰਨ ਵਿੱਚ ਪੈ ਜਿਸ ਦੇ ਬਰਾਬਰ ਦਾ ਕੋਈ ਹੋਰ ਨਹੀਂ, ਜਿਸ ਦੇ ਕੋਈ ਬਰਾਬਰੀ ਨਹੀਂ ਕਰ ਸਕਦਾ, ਜਿਸ ਦਾ ਕੋਈ ਅੰਤ ਨਹੀਂ ਪਾ ਸਕਦਾ, ਜਿਹਦੀ ਵਡਿਆਈ ਬੜੀ ਬੇਅੰਤ ਹੈ, ਜਿਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ, ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਆ, ਉਸ ਪਰਮਾਤਮਾ ਦੀ ਸ਼ਰਨ ਵਿੱਚ ਆਉਣਾ ਕਰ। ਜਿਹਦਾ ਨਾਮ ਸਿਮਰਿਆ ਬਹੁਤ ਆਤਮਿਕ ਆਨੰਦ ਮਿਲਦਾ ਹੈ, ਕੋਈ ਵੀ ਦੁੱਖ ਕਲੇਸ਼ ਉਸ ਨੂੰ ਪੋ ਨਹੀਂ ਸਕਦਾ। ਜਿਹੜਾ ਪਰਮਾਤਮਾ ਦਾ ਨਾਮ ਸਿਮਰ ਲੈਂਦਾ ਹੈ, ਗੁਰੂ ਦੇ ਪਿਆਰਿਓ, ਆਤਮਿਕ ਆਨੰਦ ਮਿਲਦਾ, ਉਸ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਕੋਈ ਵੀ ਦੁੱਖ ਕਲੇਸ਼ ਉਸ ਉੱਤੇ ਪੋ ਨਹੀਂ ਸਕਦਾ। ਪਰਮਾਤਮਾ ਹੀ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਸਦਾ ਉਸੇ ਦੀ ਸੇਵਾ ਭਗਤੀ ਕਰਦਾ ਰਹੇ, ਉਸ ਪਰਮਾਤਮਾ ਦੀ ਸੇਵਾ ਸੰਗਤ ਕਰ। ਜਿਸ ਨੇ ਤੈਨੂੰ ਇਸ ਦੁਨੀਆ ਤੇ ਤੈਨੂੰ ਸਾਜਨਾ ਕੀਤਾ ਹੈ, ਤੈਨੂੰ ਪੈਦਾ ਕੀਤਾ ਹੈ, ਤੈਨੂੰ ਮਨੁੱਖਾ ਜਨਮ ਦੇ ਵਿੱਚ ਲੈ ਕੇ ਆਂਦਾ ਹੈ, ਹਰ ਤਰ੍ਹਾਂ ਕਰਕੇ ਤੈਨੂੰ ਉਸ ਪਰਮਾਤਮਾ ਨੇ ਰਿਜ਼ਕ ਦਿੱਤਾ ਹੈ। ਤੂੰ ਗੁਰੂ ਦੇ ਪਿਆਰਾ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦਾ ਨਾਮ ਜਪਣਾ ਕਰ। ਉਸ ਪਰਮਾਤਮਾ ਦੇ ਦਰ ਦੀ ਸੇਵਾ ਸੰਗਤ ਕਰ, ਜਿਸ ਨਾਲ ਤੇਰਾ ਇਹ ਮਨੁੱਖੇ ਜਨਮ ਦਾ ਵੀ ਉਧਾਰ ਹੋ ਜਾਵੇਗਾ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਧ ਸੰਗਤ ਹੋਏ ਨਿਰਮਲਾ, ਕਟਿਐ ਜਮ ਕੀ ਫਾਸ।
ਫਿਰ ਗੁਰੂ ਦੇ ਪਿਆਰਿਆ, ਸਾਧ ਸੰਗਤ ਵਿੱਚ ਰਹਿ। ਗੁਰੂ ਦੀ ਸਾਧ ਸੰਗਤ ਆਉਣ ਨਾਲ ਆ ਚਰਨ ਪਵਿੱਤਰ ਹੋ ਜਾਂਦਾ ਹੈ, ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ। ਭਾਵ ਕਿ ਗੁਰੂ ਦੀ ਸੰਗਤ ਆਉਣ ਨਾਲ ਜਿਹੜਾ ਜੀਵਨ ਸਾਡਾ ਵਿਕਾਰਾਂ ਦੇ ਵਿੱਚ, ਭਟਕਣਾ ਦੇ ਵਿੱਚ ਫਸਿਆ ਪਿਆ ਸੀ, ਉਹ ਜੀਵਨ ਵਿਕਾਰਾਂ ਵੱਲੋਂ ਬਚ ਜਾਂਦਾ ਹੈ। ਜੀਵਨ ਕਾਲ ਦੇ ਅੰਦਰ ਉਸ ਪਰਮਾਤਮਾ ਦੇ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ, ਜੀਵਨ ਪਵਿੱਤਰ ਹੋ ਜਾਂਦਾ ਹੈ। ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ, ਭਾਵ ਕਿ ਜਨਮ ਮਰਨਾਂ ਤੋਂ ਰਹਿਤ ਹੋ ਜਾਈਦਾ ਹੈ। ਜਿਹੜੀ ਜਨਮਾਂ ਮਰਨਾਂ ਦੀ ਫਾਂਸੀ ਹੈ ਉਹ ਕੱਟੀ ਜਾਂਦੀ ਹੈ, ਜੀਵਨ ਕਾਲ ਪਵਿੱਤਰ ਹੋ ਜਾਂਦਾ ਹੈ।
ਸੁਖ ਦਾਤਾ ਭੈ ਭੰਜਨੋ, ਤਸ ਆਗੈ ਕਰ ਅਰਦਾਸ।
ਮੇਰੇ ਮਨਾ ਸਾਧ ਸੰਗਤ ਦਾ ਆਸਰਾ ਲੈ, ਉਸ ਪਰਮਾਤਮਾ ਅੱਗੇ ਅਰਦਾਸ ਕਰ ਜੋ ਸਾਰੇ ਸੁੱਖ ਦੇਣ ਵਾਲਾ ਹੈ, ਸਾਰੇ ਡਰ ਸਹਿਮ ਨਾਸ ਕਰਨ ਵਾਲਾ ਹੈ। ਤੂੰ ਗੁਰੂ ਦੇ ਪਿਆਰਿਆ ਸਾਧ ਸੰਗਤ ਦਾ ਆਸਰਾ ਲੈਣਾ ਕਰ, ਉਸ ਪਰਮਾਤਮਾ ਅੱਗੇ ਅਰਦਾਸ ਕਰ। ਗੁਰੂ ਦੀ ਸ਼ਰਨ ਦੇ ਵਿੱਚ ਆ, ਗੁਰੂ ਦੀ ਸੰਗਤ 'ਚ ਆ ਕੇ ਪਰਮਾਤਮਾ ਅੱਗੇ ਅਰਦਾਸ ਕਰ, ਅਰਜ਼ੋਈ ਕਰ ਕਿ ਪਾਤਸ਼ਾਹ ਤੂੰ ਸਾਰੇ ਹੀ ਸੁੱਖ ਦੇਣ ਵਾਲਾ ਹੈ, ਸਾਰੇ ਡਰ ਸਹਿਮ ਤੂੰ ਨਾਸ ਕਰਨ ਵਾਲਾ ਹੈ। ਪਾਤਸ਼ਾਹ ਮੈਂ ਨਿਮਾਣਾ ਜਿਹਾ ਤੇਰੇ ਦਰ ਤੇ ਆਇਆ ਹਾਂ। ਹੋਏ ਨਿਮਾਣੀ ਢਹਿ ਪਵਾ ਪੂਰੇ ਸਤਿਗੁਰ ਪਾਸ, ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸੁਭਾਸ। ਫਿਰ ਗੁਰੂ ਦੇ ਪਿਆਰਿਓ, ਜਿਹੜਾ ਨਿਮਾਣਾ ਹੋ ਕੇ ਗੁਰੂ ਦੀ ਸ਼ਰਨ ਵਿੱਚ ਗੁਰੂ ਦੀ ਸੰਗਤ ਆ ਜਾਂਦਾ ਹੈ, ਗੁਰੂ ਅੱਗੇ ਰਜੋਈ ਕਰਦਾ ਹੈ ਕਿ ਪਾਤਸ਼ਾਹ ਤੂੰ ਜੀਵਨ ਕਾਲ ਦੇ ਅੰਦਰ ਸਾਰੇ ਹੀ ਡਰ ਸਹਿਮ ਨਾਸ ਕਰਨ ਵਾਲਾ ਹੈ, ਤੂੰ ਸੁੱਖ ਦੇਣ ਵਾਲਾ ਹੈ, ਪਾਤਸ਼ਾਹ ਤੂੰ ਮੇਰੇ ਉੱਤੇ ਵੀ ਰਹਿਮਤ ਕਰ।
ਮਿਹਰ ਕਰੇ ਜਿਸ ਮਿਹਰਵਾਨ, ਤਾਂ ਕਾਰਜ ਆਵੈ ਰਾਸ।
ਤੇ ਮਿਹਰ ਕਰਨ ਵਾਲਾ ਪਰਮਾਤਮਾ ਜਿਸ ਉੱਤੇ ਮਿਹਰ ਕਰਦਾ ਹੈ, ਜਿਸ ਉੱਤੇ ਉਸ ਪਰਮਾਤਮਾ ਦੀ ਮਿਹਰ ਦੀ ਨਜ਼ਰ ਕਰਦਾ ਹੈ, ਉਸ ਦਾ ਮਨੁੱਖਾ ਜੀਵਨ ਭਾਰੀ ਜ਼ਿੰਮੇਵਾਰੀ ਸਿਰੇ ਚੜ੍ਹ ਜਾਂਦੀ ਹੈ। ਭਾਵ ਕਿ ਉਹ ਮਿਹਰਾਂ ਕਰਨ ਵਾਲਾ ਮਿਹਰਬਾਨ ਪਰਮਾਤਮਾ ਜਿਸ ਮਨੁੱਖ ਦੇ ਉੱਤੇ ਵੀ ਉਹ ਮਿਹਰ ਦੀ ਨਿਗਾਹ ਕਰਦਾ ਹੈ, ਉਸੇ ਦਾ ਹੀ ਜਨਮ ਮਨੁੱਖਾ ਜਨਮ ਸਫਲਾ ਹੋ ਜਾਂਦਾ ਹੈ। ਉਸੇ ਦੀ ਹੀ ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ, ਮਨੁੱਖਾ ਜਨਮ ਦਾ ਆਧਾਰ ਹੋ ਜਾਂਦਾ ਹੈ, ਜੀਵਨ ਕਾਲ ਦੇ ਅੰਦਰ ਉਸ ਨੂੰ ਪ੍ਰਾਪਤੀ ਹੋ ਜਾਂਦੀ ਹੈ।
ਬਹੁਤ ਬਹੁਤ ਵਖਾਣੀਐ, ਊਚੋ ਊਚਾ ਥਾਉ।
ਤੇ ਗੁਰੂ ਦੇ ਪਿਆਰਿਓ, ਫਿਰ ਹਰ ਕੋਈ ਆਖਦਾ ਹੈ ਕਿ ਪ੍ਰਮਾਤਮਾ ਬਹੁਤ ਉੱਚਾ ਹੈ, ਬੜਾ ਉੱਚਾ ਉਹਦਾ ਰੁਤਬਾ ਹੈ, ਬਹੁਤ ਉੱਚਾ ਹੈ ਉਸਦਾ ਟਿਕਾਣਾ, ਬਹੁਤ ਉੱਚਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਜਦੋਂ ਗੁਰੂ ਦੇ ਪਿਆਰਿਓ ਮਿਹਰ ਕਰਨ ਵਾਲਾ ਪਰਮਾਤਮਾ ਉਸ ਮਨੁੱਖ ਦੇ ਉੱਤੇ ਮਿਹਰ ਕਰਦਾ ਹੈ, ਮਿਹਰ ਦੀ ਨਿਗਾਹ ਕਰਦਾ ਹੈ, ਜਦੋਂ ਉਸ ਜੀ ਜੀਵਨ ਦੇ ਭਾਰੀ ਜ਼ਿੰਮੇਵਾਰੀ ਸਿਰੇ ਚੜ੍ਹ ਜਾਂਦੀ ਹੈ, ਜਿਹੜਾ ਜੀਵਨ ਦਾ ਮਨੋਰਥ ਸੀ ਸਮਝ ਆ ਜਾਂਦਾ ਹੈ, ਪੂਰਾ ਹੋ ਜਾਂਦਾ ਹੈ, ਫਿਰ ਗੁਰੂ ਦੇ ਪਿਆਰੇ ਉਸਤਤ ਗਾਉਂਦਾ ਹੈ, ਨਾਲੇ ਆਖਦਾ ਹੈ ਕਿ ਪ੍ਰਮਾਤਮਾ ਬੜਾ ਉੱਚਾ ਹੈ, ਬੜਾ ਹੀ ਉੱਚਾ ਹੈ, ਉਹਦਾ ਉੱਚਾ ਟਿਕਾਣਾ ਬੜਾ ਉੱਚਾ, ਬੇਅੰਤ ਹੈ, ਉਹਦਾ ਅੰਤ ਹੀ ਨਹੀਂ ਕੋਈ, ਉਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਉਹ ਬੇਅੰਤ ਪ੍ਰਮਾਤਮਾ ਬੜਾ ਹੀ ਬੇਅੰਤ ਹੈ।
ਵਰਨਾ ਚਿਹਨ ਬਾਹਰਾ, ਕੀਮਤ ਕਹਿ ਨਾ ਸਕਾਓ।
ਉਸ ਪ੍ਰਮਾਤਮਾ ਦਾ ਕੋਈ ਖਾਸ ਰੰਗ ਨਹੀਂ, ਕੋਈ ਖਾਸ ਰੂਪ ਰੇਖ ਨਹੀਂ, ਮੈਂ ਉਸ ਦੀ ਕੋਈ ਕੀਮਤ ਨਹੀਂ ਦੱਸ ਸਕਦਾ। ਭਾਵ ਕਿ ਦੁਨੀਆ ਦੇ ਕਿਸੇ ਵੀ ਪਦਾਰਥ ਦੇ ਵੱਟੇ ਉਸ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਪਰ ਗੁਰੂ ਦੇ ਪਿਆਰੇ ਜਦੋਂ ਮਿਹਰਾਂ ਕਰਨ ਵਾਲਾ ਪ੍ਰਮਾਤਮਾ ਉਸ ਜੀਵ ਦੇ ਉੱਤੇ, ਮਨੁੱਖ ਦੇ ਉੱਤੇ ਮਿਹਰ ਦੀ ਨਿਗਾਹ ਕਰਦਾ ਹੈ, ਜਿਹੜੀ ਉਹਦੇ ਜੀਵਨ ਦੀ ਭਾਰੀ ਜ਼ਿੰਮੇਵਾਰੀ ਸੀ ਜਦੋਂ ਸਿਰੇ ਚੜ੍ਹ ਜਾਂਦੀ ਹੈ, ਫਿਰ ਗੁਰੂ ਉਸ ਪਰਮਾਤਮਾ ਦੀ ਉਸਤਤ ਗਾਉਂਦਾ ਹੈ, ਬੜੀ ਵਡਿਆਈ ਗਾਉਂਦਾ ਹੈ, ਆਖਦਾ ਹੈ ਕਿ ਉਹ ਪਰਮਾਤਮਾ ਦਾ ਕੋਈ ਖਾਸ ਰੰਗ ਨਹੀਂ, ਕੋਈ ਖਾਸ ਰੂਪ ਰੇਖ ਨਹੀਂ, ਉਹਦੀ ਕੀਮਤ ਨੂੰ ਦੱਸਿਆ ਨਹੀਂ ਜਾ ਸਕਦਾ, ਉਹਦੀ ਕੀਮਤ ਨੂੰ ਅੰਤ ਨਹੀਂ ਪਾਇਆ ਜਾ ਸਕਦਾ। ਦੁਨੀਆ ਦੇ ਕਿਸੇ ਵੀ ਪਦਾਰਥ ਦੇ ਵੱਟੇ ਉਸ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਅਸੀਂ ਦੁਨਿਆਵੀ ਮੁੱਲ ਦੇ ਕੇ, ਮਹਿੰਗੀਆਂ ਦੁਨਿਆਵੀ ਵਸਤੂਆਂ ਦੇ ਕੇ ਪਰਮਾਤਮਾ ਦੇ ਦਰ ਦੀ ਪ੍ਰਾਪਤੀ ਨਹੀਂ ਕਰ ਸਕਦੇ।
ਨਾਨਕ ਕਉ ਪ੍ਰਭ ਮਿਆ ਕਰ, ਸਚ ਦੇਵ ਹੋ ਆਪਣਾ ਨਾਉ।
ਫਿਰ ਗੁਰੂ ਦੇ ਪਿਆਰੇ ਜਦੋਂ ਮਿਹਰ ਕਰਕੇ ਪਰਮਾਤਮਾ ਸਦਾ ਹੀ ਕਾਇਮ ਰਹਿਣ ਵਾਲਾ ਨਾਮ ਬਖਸ਼ਦਾ ਹੈ, ਕਿਉਂਕਿ ਜਿਸ ਨੂੰ ਤੇਰਾ ਨਾਮ ਮਿਲ ਜਾਂਦਾ ਹੈ ਉਸ ਨੂੰ ਤੇਰਾ ਮੇਲ ਹੋ ਜਾਂਦਾ ਹੈ। ਪਰ ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਆਖ ਰਹੇ ਕਿ ਪਾਤਸ਼ਾਹ, ਜਦੋਂ ਤੂੰ ਮਿਹਰ ਕਰਦਾ ਹੈ, ਜਦੋਂ ਤੂੰ ਮਿਹਰ ਦੀ ਨਿਗਾਹ ਸਭ ਜੀਵਾਂ ਉੱਤੇ ਕਰਦਾ ਹੈ, ਤੂੰ ਸਦਾ ਹੀ ਕਾਇਮ ਰਹਿਣ ਵਾਲਾ ਹੈ। ਨਾਮ ਬਖਸ਼ਦਾ ਹੈ, ਕਿਉਂਕਿ ਜਿਸ ਨੂੰ ਤੇਰਾ ਨਾਮ ਮਿਲ ਜਾਂਦਾ ਹੈ ਉਸ ਦੇ ਉਸ ਦਾ ਤੇਰੇ ਨਾਲ ਹੀ ਮੇਲ ਹੋ ਜਾਂਦਾ, ਉਹ ਤੇਰੀ ਸੰਗਤ ਨਾਲ ਜੁੜ ਜਾਂਦਾ ਹੈ, ਤੇਰੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਗੁਰੂ ਦੇ ਪਿਆਰਿਓ, ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਣਾ ਕਰ ਰਹੇ ਕਿ ਭਾਈ ਜਿਸ ਨੂੰ ਗੁਰੂ ਦੀ ਸੰਗਤ ਦੇ ਵਿੱਚ ਆ ਜਾਂਦਾ ਹੈ, ਜਿਹੜਾ ਗੁਰੂ ਦੀ ਸੰਗਤ ਕਰ ਲੈਂਦਾ ਹੈ, ਜਿਹੜਾ ਉਹਦਾ ਜੀਵਨ ਕਾਲ ਹੈ ਉਹ ਪਵਿੱਤਰ ਹੋ ਜਾਂਦਾ ਹੈ, ਜਿਹੜੀ ਜਮਾਂ ਦੀ ਫਾਂਸੀ ਹੈ ਉਸ ਕੱਟੀ ਜਾਂਦੀ ਹੈ। ਸਾਧ ਸੰਗਤ ਦਾ ਆਸਰਾ ਮਿਲ ਜਾਂਦਾ ਹੈ, ਇਸ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ, ਸਾਰੇ ਸੁੱਖ ਦੇਣ ਵਾਲੇ ਪਰਮਾਤਮਾ ਤੂੰ ਸਾਰਾ ਡਰ ਸੁੱਖ ਸਹਿਮ ਦੂਰ ਕਰ ਦਿੰਦਾ ਹੈ, ਜਿਸ ਉੱਤੇ ਵੀ ਤੇਰੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ, ਫਿਰ ਗੁਰੂ ਦੇ ਪਿਆਰਿਓ ਤੇਰੀ ਵਡਿਆਈ ਗਾਉਂਦਾ ਹੈ। ਕਿ ਉਹ ਆਖਦਾ ਹੈ ਕਿ ਪਰਮਾਤਮਾ ਕੋਈ ਖਾਸ ਉਸਦਾ ਰੰਗ ਨਹੀਂ, ਕੋਈ ਰੂਪ ਨਹੀਂ, ਉਸ ਨੂੰ ਦੁਨਿਆਵੀ ਮੁੱਲ ਦੇ ਵੱਟੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਫਿਰ ਗੁਰੂ ਦੇ ਪਿਆਰਿਓ ਅਕਾਲ ਪੁਰਖ ਦੀ ਉਸਤਤ ਨੂੰ ਗਾਉਂਦੇ ਹੋਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਕਿ ਭਾਈ ਗੁਰੂ ਦੀ ਸੰਗਤ ਕੀਤਿਆਂ, ਪਰਮਾਤਮਾ ਦਾ ਨਾਮ ਜਪਿਆਂ, ਗੁਰੂ ਦੀ ਸੰਗਤ ਕੀਤਿਆਂ ਜੀਵਨ ਕਾਲ ਦੇ ਅੰਦਰ ਸਾਡੇ ਜੀਵਨ ਦਾ ਪ੍ਰਾਪਤ ਮਨੋਰਥ ਪ੍ਰਾਪਤ ਹੁੰਦਾ ਹੈ। ਤਾਂ ਹੀ ਜੀਵ ਆਪਣਾ ਜੀਵਨ ਦਾ ਜਿਹੜਾ ਮਨੋਰਥ ਉਸ ਨੂੰ ਹਾਸਲ ਕਰ ਲੈਂਦਾ ਹੈ ਤੇ ਜੀਵਨ ਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰੂ ਦੇ ਪਿਆਰਿਓ, ਰੋਜ਼ਾਨਾ ਗੁਰੂ ਦੀ ਸੰਗਤ ਵਿੱਚ ਆਈਏ, ਗੁਰੂ ਦੀ ਸ਼ਰਨ ਵਿੱਚ ਆਈਏ, ਕਿਉਂਕਿ ਜਿਹੜੀ ਜੀਵਨ ਕਾਲ ਦੇ ਅੰਦਰ ਭਾਰੀ ਜ਼ਿੰਮੇਵਾਰੀ ਹੈ ਕਿ ਜੀਵਨ ਦਾ ਮਨੋਰਥ ਪੂਰਾ ਕਰਨਾ ਹੈ। ਕੀ ਮਨੋਰਥ ਹੈ ਜੀਵਨ ਕਾਲ ਦਾ? ਤੇ ਗੁਰੂ ਦੇ ਪਿਆਰਿਓ, ਗੁਰੂ ਦੀ ਸੰਗਤ ਵਿੱਚ ਆ ਕੇ ਗੁਰੂ ਦੀ ਸ਼ਰਨ ਵਿੱਚ ਆਇਆਂ ਹੀ ਪ੍ਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਇਸ ਲਈ ਗੁਰੂ ਦੇ ਪਿਆਰਿਓ, ਰੋਜ਼ਾਨਾ ਗੁਰੂ ਦੇ ਦਰ ਦੀ ਸੇਵਾ ਸੰਗਤ ਕਰੀਏ ਤਾਂ ਜੋ ਸਾਡਾ ਵੀ ਜੀਵਨ ਇੱਕ ਇੱਕ ਸਵਾਸ ਪਰਮਾਤਮਾ ਦੇ ਨਾਲ ਨਿਭ ਜਾਵੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹਨ। ਅੱਗੇ ਸਮਤ ਬਖਸ਼ਣੀ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪਾਠ ਸਰਵਣ ਕਰੀਏ ਜੀ।
ਵਰਨਾ ਚਿਹਨਾ ਬਾਹਰਾ, ਕੀਮਤ ਕਹਿ ਨਾ ਸਕਾਓ। ਨਾਨਕ ਕਉ ਪ੍ਰਭ ਮਿਆ ਕਰ, ਸਚ ਦੇਵ ਹੋ ਆਪਣਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ।
ਅੰਧ ਕੋ ਮਹਾ ਭਿਆਨ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਮਾਤ ਪਿਤਾ ਹਮ ਕਰਕ ਤੁਮਰੀ ਉੱਚੇ ਤੇ ਉੱਚਾ।
ਭਗਵੰਤ।
ਸਗਲ ਸਮਗਰੀ ਤੁਮਰੇ ਸੂਤਰ, ਤੁਮਰੀ ਤੁਮ ਤੇ ਹੋਇ ਸੋ ਆਗਿਆ ਤੁਮਰੇ ਗਤ।
ਆਗਿਆਕਾਰੀ।